ਜੇ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ ਤਾਂ ਅਸੀਂ ਤੁਸੀਂ ਉਹ ਕਰਨੀ ਹੈ, ਉਹ ਕਿਸੇ ਡੇਰੇ ਵਾਲੇ ਨੇ ਨਹੀਂ ਕਰਨੀ। ਅਸੀਂ ਕਰਨੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਨਤਮਸਤਕ ਹੁੰਦੇ ਹਾਂ। ਔਰ ਅਸੀਂ ਖਾਲਸੇ ਦਾ ਜਿਵੇਂ ਕਹਿੰਦਾ ਮਹਾਰਾਜ ਝੰਡਾ ਸਦਾ ਹੀ ਬੁਲੰਦ ਰੱਖੇ। ਔਰ ਕੋਈ ਨਹੀਂ, ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਤੁਸੀਂ ਅੱਧੀ ਆਵਾਜ਼ ਮਾਰੋ, ਇਦਾਂ ਟੱਪ ਜੀਏ ਬਰਨਾਲਾ ਉੱਪਰੋਂ ਛਾਲ ਮਾਰ ਕੇ ਆ ਗਿਆ। Love you, I love you ਬਹੁਤ ਸਾਰਾ। ਔਰ ਪ੍ਰਮਾਤਮਾ ਕਰੇ ਤੁਹਾਡੇ ਘੋੜਿਆਂ ਨੂੰ ਐਸੇ ਤਰ੍ਹਾਂ ਪਿਆਰ ਮਿਲੇ ਔਰ ਦੁਨੀਆ 'ਚ ਛਾ ਜਾਓ, ਦੁਨੀਆ 'ਚ, ਪੂਰੀ ਦੁਨੀਆ 'ਚ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਈ Babbu Maan ਜੀ ਦਾ। ਭੈਣੇ, ਤੈਨੂੰ ਲੱਖ ਲੱਖ ਮੁਬਾਰਕਾਂ। ਤੇ ਮੈਂ ਤੇਰਾ ਵੱਡਾ ਭਰਾ ਹੋਣ ਨਾਤੇ ਬਸ ਤੈਨੂੰ ਵੱਲੋਂ ਅਸੀਂ ਸਪੈਸ਼ਲ ਜਾ ਕੇ ਅੱਜ ਦਾਣਾ ਪਾਉਣ ਤੋਂ ਪਹਿਲਾਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ ਜੀ। ਤੁਹਾਨੂੰ ਵਾਹਿਗੁਰੂ ਨਾ ਜੀ 150 ਸਾਲ ਦੀ ਉਮਰ ਬਖਸ਼ੇ। ਬਸ ਮੈਂ ਹੁਣ ਬਾਈ ਮੈਂ ਤਾਂ ਬੋਲਿਆ ਨਹੀਂ, ਸੌਰੀ।
ਨਹੀਂ, ਜਜ਼ਬਾਤ ਹੈ ਜਿਹੜੇ ਕਦੇ ਵੀ ਕਾਬੂ ਨਹੀਂ ਹੁੰਦੇ। ਜਦੋਂ ਆਪਾਂ ਕਿਸੇ ਨੂੰ ਪਿਆਰ ਕਰਦੇ ਆ, ਦੂਰੋਂ ਨੇੜਿਓਂ ਬੈਠੇ ਹੁੰਦੇ ਹਾਂ, ਕਈ ਵਾਰੀ ਅਸੀਂ ਮਿਲ ਨਹੀਂ ਪਾਉਂਦੇ ਕਿਉਂਕਿ ਜ਼ਿੰਦਗੀ ਬਹੁਤ ਬਿਜ਼ੀ ਹੈ। ਸਾਨੂੰ ਤੁਹਾਨੂੰ ਸਾਰਿਆਂ ਨੂੰ ਇੰਨੇ ਕੰਮ ਹੈ, ਪਰ ਸ਼ਾਇਦ ਆਪਾਂ ਪਹਿਲੀ ਵਾਰੀ ਮਿਲੇ ਹਾਂ ਬਹੁਤ ਦੇਰ ਤੋਂ। ਤੁਹਾਡੇ ਜਜ਼ਬਾਤ ਸੀ, ਕੋਈ ਪਿਆਰ ਸੀ ਤੁਹਾਡਾ ਤੇ ਸਾਡਾ ਕਿ ਇਹਨੇ ਮੁੰਡੇ ਨੇ ਸਾਨੂੰ ਬੁਲਾਉਣਾ ਸੀ। ਅਸੀਂ ਵੀ ਛੁੱਟੀ ਤੇ ਸੀ ਅੱਜ। ਇਹ ਸਵੇਰੇ ਇਹਨੇ ਵੀ ਗੁਰੂ ਘਰ ਦਾ ਵਾਸਤਾ ਦੇ ਕੇ ਕਹਿੰਦਾ ਵੀ ਆਉਣਾ ਹੀ ਪੈਣਾ। ਮੈਂ ਕਿਹਾ ਫਿਰ ਜੇ ਬਾਬੇ ਨਾਨਕ ਦਾ ਵਾਸਤਾ ਫਿਰ ਸਾਨੂੰ ਆਉਣਾ ਹੀ ਪੈਣਾ, ਕਿਉਂਕਿ ਪੰਜਾਬ 'ਚ ਜਾਂ ਹਰਿਆਣੇ 'ਚ ਜੇ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ ਤਾਂ ਅਸੀਂ ਤੁਸੀਂ ਉਹ ਕਰਨੀ ਹੈ, ਉਹ ਕਿਸੇ ਡੇਰੇ ਵਾਲੇ ਨੇ ਨਹੀਂ ਕਰਨੀ। ਅਸੀਂ ਕਰਨੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਨਤਮਸਤਕ ਹੁੰਦੇ ਹਾਂ। ਔਰ ਅਸੀਂ ਖਾਲਸੇ ਦਾ ਜਿਵੇਂ ਕਹਿੰਦਾ ਮਹਾਰਾਜ ਝੰਡਾ ਸਦਾ ਹੀ ਬੁਲੰਦ ਰੱਖੇ। ਔਰ ਕੋਈ ਨਹੀਂ, ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਤੁਸੀਂ ਅੱਧੀ ਆਵਾਜ਼ ਮਾਰੋ, ਇਦਾਂ ਟੱਪ ਜੀਏ ਬਰਨਾਲਾ ਉੱਪਰੋਂ ਛਾਲ ਮਾਰ ਕੇ ਆ ਗਿਆ। Love you, I love you ਬਹੁਤ ਸਾਰਾ। ਔਰ ਪ੍ਰਮਾਤਮਾ ਕਰੇ ਤੁਹਾਡੇ ਘੋੜਿਆਂ ਨੂੰ ਐਸੇ ਤਰ੍ਹਾਂ ਪਿਆਰ ਮਿਲੇ ਔਰ ਦੁਨੀਆ 'ਚ ਛਾ ਜਾਓ, ਦੁਨੀਆ 'ਚ, ਪੂਰੀ ਦੁਨੀਆ 'ਚ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਈ Babbu Maan ਜੀ ਦਾ। ਭੈਣੇ, ਤੈਨੂੰ ਲੱਖ ਲੱਖ ਮੁਬਾਰਕਾਂ। ਤੇ ਮੈਂ ਤੇਰਾ ਵੱਡਾ ਭਰਾ ਹੋਣ ਨਾਤੇ ਬਸ ਤੈਨੂੰ ਵੱਲੋਂ ਅਸੀਂ ਸਪੈਸ਼ਲ ਜਾ ਕੇ ਅੱਜ ਦਾਣਾ ਪਾਉਣ ਤੋਂ ਪਹਿਲਾਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ ਜੀ। ਤੁਹਾਨੂੰ ਵਾਹਿਗੁਰੂ ਨਾ ਜੀ 150 ਸਾਲ ਦੀ ਉਮਰ ਬਖਸ਼ੇ। ਬਸ ਮੈਂ ਹੁਣ ਬਾਈ ਮੈਂ ਤਾਂ ਬੋਲਿਆ ਨਹੀਂ, ਸੌਰੀ।
ਨਹੀਂ, ਜਜ਼ਬਾਤ ਹੈ ਜਿਹੜੇ ਕਦੇ ਵੀ ਕਾਬੂ ਨਹੀਂ ਹੁੰਦੇ। ਜਦੋਂ ਆਪਾਂ ਕਿਸੇ ਨੂੰ ਪਿਆਰ ਕਰਦੇ ਆ, ਦੂਰੋਂ ਨੇੜਿਓਂ ਬੈਠੇ ਹੁੰਦੇ ਹਾਂ, ਕਈ ਵਾਰੀ ਅਸੀਂ ਮਿਲ ਨਹੀਂ ਪਾਉਂਦੇ ਕਿਉਂਕਿ ਜ਼ਿੰਦਗੀ ਬਹੁਤ ਬਿਜ਼ੀ ਹੈ। ਸਾਨੂੰ ਤੁਹਾਨੂੰ ਸਾਰਿਆਂ ਨੂੰ ਇੰਨੇ ਕੰਮ ਹੈ, ਪਰ ਸ਼ਾਇਦ ਆਪਾਂ ਪਹਿਲੀ ਵਾਰੀ ਮਿਲੇ ਹਾਂ ਬਹੁਤ ਦੇਰ ਤੋਂ। ਤੁਹਾਡੇ ਜਜ਼ਬਾਤ ਸੀ, ਕੋਈ ਪਿਆਰ ਸੀ ਤੁਹਾਡਾ ਤੇ ਸਾਡਾ ਕਿ ਇਹਨੇ ਮੁੰਡੇ ਨੇ ਸਾਨੂੰ ਬੁਲਾਉਣਾ ਸੀ। ਅਸੀਂ ਵੀ ਛੁੱਟੀ ਤੇ ਸੀ ਅੱਜ। ਇਹ ਸਵੇਰੇ ਇਹਨੇ ਵੀ ਗੁਰੂ ਘਰ ਦਾ ਵਾਸਤਾ ਦੇ ਕੇ ਕਹਿੰਦਾ ਵੀ ਆਉਣਾ ਹੀ ਪੈਣਾ। ਮੈਂ ਕਿਹਾ ਫਿਰ ਜੇ ਬਾਬੇ ਨਾਨਕ ਦਾ ਵਾਸਤਾ ਫਿਰ ਸਾਨੂੰ ਆਉਣਾ ਹੀ ਪੈਣਾ, ਕਿਉਂਕਿ ਪੰਜਾਬ 'ਚ ਜਾਂ ਹਰਿਆਣੇ 'ਚ ਜੇ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ ਤਾਂ ਅਸੀਂ ਤੁਸੀਂ ਉਹ ਕਰਨੀ ਹੈ, ਉਹ ਕਿਸੇ ਡੇਰੇ ਵਾਲੇ ਨੇ ਨਹੀਂ ਕਰਨੀ। ਅਸੀਂ ਕਰਨੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਨਤਮਸਤਕ ਹੁੰਦੇ ਹਾਂ। ਔਰ ਅਸੀਂ ਖਾਲਸੇ ਦਾ ਜਿਵੇਂ ਕਹਿੰਦਾ ਮਹਾਰਾਜ ਝੰਡਾ ਸਦਾ ਹੀ ਬੁਲੰਦ ਰੱਖੇ। ਔਰ ਕੋਈ ਨਹੀਂ, ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਤੁਸੀਂ ਅੱਧੀ ਆਵਾਜ਼ ਮਾਰੋ, ਇਦਾਂ ਟੱਪ ਜੀਏ ਬਰਨਾਲਾ ਉੱਪਰੋਂ ਛਾਲ ਮਾਰ ਕੇ ਆ ਗਿਆ। Love you, I love you ਬਹੁਤ ਸਾਰਾ। ਔਰ ਪ੍ਰਮਾਤਮਾ ਕਰੇ ਤੁਹਾਡੇ ਘੋੜਿਆਂ ਨੂੰ ਐਸੇ ਤਰ੍ਹਾਂ ਪਿਆਰ ਮਿਲੇ ਔਰ ਦੁਨੀਆ 'ਚ ਛਾ ਜਾਓ, ਦੁਨੀਆ 'ਚ, ਪੂਰੀ ਦੁਨੀਆ 'ਚ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਈ Babbu Maan ਜੀ ਦਾ। ਭੈਣੇ, ਤੈਨੂੰ ਲੱਖ ਲੱਖ ਮੁਬਾਰਕਾਂ। ਤੇ ਮੈਂ ਤੇਰਾ ਵੱਡਾ ਭਰਾ ਹੋਣ ਨਾਤੇ ਬਸ ਤੈਨੂੰ ਵੱਲੋਂ।